ਮਾਤਾ ਜੀ, ਕੀ ਗੱਲ ਹੋਈ ਇਹਨੂੰ ਵੀਰ ਨੂੰ?
ਇਹ ਵੀਰ ਦੀ ਜਮਾਂਦਰੂ ਹੋਈ।
ਜਮਾਂਦਰੂ ਇਸ ਤਰ੍ਹਾਂ?
ਹਾਂਜੀ।
ਤੇ ਤੁਸੀਂ ਸੰਭਾਲਦੇ ਇਹਨੂੰ?
ਹਾਂਜੀ, ਮਈਆਂ ਨਵਾਉਣੀ, ਮਈਆਂ ਪਾਉਣੀ, ਰੋਟੀ ਟੱਕ ਮਈਆਂ ਫੜਾਉਣੀ।
ਹੂੰ।
ਹਾਂਜੀ।
ਕੀ ਮੁਸ਼ਕਲ ਆਉਂਦੀ ਤੁਹਾਨੂੰ?
ਮੁਸ਼ਕਲ ਬਹੁਤ ਜ਼ਿਆਦਾ।
ਕਿਵੇਂ?
ਹਾਂਜੀ ਭਾਜੀ, ਮੈਂ ਬਜ਼ੁਰਗ ਹੋ ਗਈ ਹਾਂ, ਮੈਂ ਤਾਂ ਸੰਭਾਲਿਆ ਨਹੀਂ ਜਾਂਦਾ ਹੁਣ।
ਹੂੰ।
ਹਾਂਜੀ।
ਇਹਦਾ ਇਲਾਜ ਸੰਭਵ ਹੈਗਾ? ਕਿਸੇ ਨੂੰ ਵਿਖਾਇਆ ਸੀ ਡਾਕਟਰ ਨੇ?
ਵਿਖਾਇਆ ਸੀ ਉਹਨਾਂ।
ਇਹਦਾ ਇਲਾਜ ਸੰਭਵ ਹੈਗਾ ਮਾਤਾ ਜੀ?
ਹਾਂਜੀ, ਪ੍ਰਸ਼ਨ।
ਕੀ ਕਿਹਾ ਡਾਕਟਰ ਨੇ?
ਡਾਕਟਰ ਨੇ ਕਿਹਾ ਵੀ ਆਪਰੇਸ਼ਨ ਕਰਾਓ ਇਹਦਾ।
ਹੂੰ, ਲੱਤਾਂ ਦਾ?
ਹਾਂਜੀ।
ਤੇ ਲੱਤਾਂ ਠੀਕ ਹੋ ਸਕਦੀਆਂ ਨੇ?
ਹਾਂਜੀ ਹਾਂਜੀ, ਇਹ ਬੇ ਹੋ ਸਕਦੀਆਂ ਹੁੰਦੇ।
ਹੂੰ।
ਤੇ ਇਸ ਵਕਤ ਭਾਈ ਸਾਡੇ ਕੋਲ ਕੋਈ ਨਹੀਂ ਹੈਗਾ, ਦੋਵੇਂ ਜੀ ਕਮਾਉਣ ਵਾਲੇ ਆ।
ਹੂੰ। ਤੇ ਤੁਸੀਂ ਸੰਭਾਲਦੇ ਇਹਨੂੰ?
ਹਾਂਜੀ, ਅਸੀਂ ਸੰਭਾਲਦੇ ਹਾਂ।
ਹੂੰ। ਇਹਦੀ ਉਮਰ ਕਿੰਨੀ ਕੁ ਹੋ ਗਈ ਹੈ?
ਉਮਰ ਹੋ ਗਈ ਇਹਨਾਂ ਦੀ
ਵੀਹਾਂ ਸਾਲਾਂ ਲੱਗੇ।
ਵੀਹਾਂ ਸਾਲਾਂ ਲੱਗ ਗਏ।
ਵੀਹਾਂ ਕੁ ਦੇ ਲਾਗੇ ਬੰਨੇ ਹੋਏ।
ਹਾਂਜੀ।
ਤੇ ਇਹ ਬਚਪਨ ਤੋਂ ਹੀ ਇਦਾਂ ਨੇ?
ਹਾਂਜੀ, ਬਚਪਨ ਤੋਂ ਇਸ ਤਰ੍ਹਾਂ।
ਹੂੰ। ਕੀ ਮੰਗ ਕਰਦੇ ਹੋ?
ਮੈਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦੀ ਆ, ਇਹਦਾ ਇਲਾਜ ਕਰਾਓ, ਮੈਂ ਕੁਛ ਨਹੀਂ ਜੇ ਮੰਗਦੀ।
ਹੂੰ। ਚਲੋ।
ਜਾਂਦਾ ਵੀਰ ਜੀ।
ਤੁਸੀਂ ਸੰਭਾਲਦੇ ਇਹਨੂੰ ਸ਼ੁਰੂ ਤੋਂ?
ਹਾਂਜੀ, ਅਸੀਂ ਸੰਭਾਲਦੇ ਹਾਂ।
ਹੂੰ। ਅਹ ਕੀ ਨਾਂ ਤੁਹਾਡਾ ਭਾਈ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ, ਕੀ ਲੱਗਦਾ ਤੁਹਾਡਾ ਇਹ ਵੀਰ?
ਇਹ ਮੇਰਾ ਭਤੀਜਾ ਹੀ ਹੈ।
ਭਤੀਜਾ ਹੀ ਹੈ?
ਹਾਂਜੀ।
ਤੁਹਾਡੇ ਲਾਗੇ ਬੰਨੇ ਰਹਿੰਦੇ ਆ?
ਹਾਂਜੀ, ਮੇਰਾ ਗੁਆਂਢੀ ਹੈ।
ਅੱਛਾ, ਤੇ ਕਿੰਨੇ ਚਿਰ ਤੋਂ ਇਦਾਂ ਹੈ?
ਇਹ ਜੀ ਬਚਪਨ ਤੋਂ ਹੀ ਇਦਾਂ ਜੀ।
ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਅਸੀਂ ਜੀ ਇਹਨੂੰ ਕਹਿਣਾ ਚਾਹੁੰਦੇ ਵੀ ਵਿਚਾਰੇ ਦਾ ਕੋਈ ਇਲਾਜ ਹੋਵੇ, ਕੋਈ ਤੁਰਨ ਫਿਰਨ ਜੋਗਾ ਹੋ ਜੇ।
ਹੂੰ।
ਤੇ ਇਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਵੀ ਦੋਵੇਂ ਇੱਕੋ ਬ- ਘਰ ਵਾਲਾ ਤੇ ਜਾਂ ਵੀ ਭਰਜਾਈ ਦਾ ਸੰਭਾਲਦਾ ਇਹਨੂੰ।
ਹੂੰ।
ਤੇ ਭਰਜਾਈ ਵਿਚਾਰੀ ਇਹਦੇ ਕੋਲ ਰਹਿੰਦੀ ਆ, ਸਾਧਨ ਨਹੀਂ ਇਹਨਾਂ ਦਾ।
ਜਿਹੜੀ ਇਹਦੀ ਮਾਤਾ ਹੈ?
ਹਾਂਜੀ ਹਾਂਜੀ।
ਦੂਜਾ ਵੀਰ ਕੀ ਕੰਮ ਕਰਦਾ ਹੈ?
ਦੂਜਾ ਵੀ ਦਿਹਾੜੀ ਧੱਪਾ ਕਰਦਾ ਜੀ।
ਉਹ ਆਪਦੇ ਅੱਡ ਬਾਹਰ ਆ?
ਹਾਂਜੀ ਹਾਂਜੀ।
ਤੇ ਇਹਨਾਂ ਦਾ ਕਮਾਈ ਦਾ ਸਾਧਨ ਬਜ਼ੁਰਗ ਹੀ ਆ ਇਕੱਲਾ?
ਹਾਂਜੀ, ਬਜ਼ੁਰਗ ਹੀ ਜੀ ਗੱਲ ਆ।
ਤੇ ਬਜ਼ੁਰਗ ਕੀ ਕੰਮ ਕਰਦਾ?
ਬਜ਼ੁਰਗ ਦਿਹਾੜੀ ਧੱਪਾ ਹੀ ਕਰਦਾ ਜੀ।
ਹੁਣ ਕੀ ਹੋਣਾ ਚਾਹੀਦਾ? ਇਹਨਾਂ ਦੀ ਇਹ ਮਦਦ ਕਿਹੜੇ ਤਰੀਕੇ ਨਾਲ ਹੋ ਸਕਦੀ ਹੈ?
ਇਹਨਾਂ ਦੀ ਮਦਦ ਹੀ, ਮ, ਭਾਜੀ ਵਿਚਾਰਿਆਂ ਦਾ ਕੋਈ ਨਾ ਕੋਈ ਇਲਾਜ ਬਾਰੇ ਕੋਈ ਸੋਚਣ, ਕੋਈ ਵੀਰ ਭਰਾ ਕੋਈ ਮਦਦ ਕਰੇ ਇਹਨਾਂ ਦੀ, ਕੋਈ ਜੋ ਤੁਰਨ ਫਿਰਨ ਜੋਗਾ ਹੋ ਜੇ ਵਿਚਾਰਾ, ਕੋਈ ਬਾਹਰ ਅੰਦਰ ਟੱਟੀ ਪਿਸ਼ਾਬ ਕਰਨ ਜੋਗਾ ਹੋ ਜੇ।
ਹੂੰ। ਹੂੰ। ਹੂੰ।
ਬਹੁਤ ਜ਼ਿਆਦਾ ਬੁਰੀ ਹਾਲਤ ਹੈ ਜੀ ਵਿਚਾਰੇ ਦੀ।
ਹੂੰ। ਚਲੋ, ਕਿਹੜਾ ਪਿੰਡ ਹੈ?
ਹਾਂਜੀ। ਇਹ ਛਿਛੜੇਵਾਲ ਜੀ।
ਪਿਛੜਿਆ।
ਹਾਂਜੀ।
ਕੀ ਨਾਂ ਤੁਹਾਡਾ ਭਾਊ ਜੀ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ, ਇਹ ਬੱਚੇ ਦਾ ਕੀ ਨਾਂ ਹੈ?
ਨਖੀਲਾ ਸਿੰਘ ਜੀ।
ਇਹ ਕਿੰਨੇ ਕੁ ਚਿਰ ਦਾ ਇਸ ਤਰ੍ਹਾਂ?
ਇਹ ਛੋਟਾ ਹੁੰਦਾ ਤੁਰਿਆ ਹੀ ਨਹੀਂ ਜੀ ਮੁੱਢੋਂ ਹੀ।
ਹੂੰ।
ਹਾਂਜੀ।
ਤੇ ਤੁਹਾਡੇ ਕਿੰਨੇ ਬੱਚ- ਬੱਚੇ ਕਿੰਨੇ ਤੁਹਾਡੇ?
ਬੱਚੇ ਦੋ ਤਿੰਨ ਆ ਜੀ, ਇੱਕ ਗੁੱਡੀ ਆ।
ਤਿੰਨ ਆ। ਅੱਛਾ, ਇੱਕ ਗੁੱਡੀ ਆ, ਦੋ ਬੇਟੇ ਆ।
ਹਾਂਜੀ।
ਤੇ ਇਹ ਵੱਡਾ ਕਿ ਛੋਟਾ ਹੈ?
ਇਹ ਛੋਟਾ ਜੀ।
ਇਹ ਵੱਡਾ ਜਿਹੜਾ ਉਹ ਕੀ ਕੰਮ ਕਰਦਾ?
ਉਹ ਦਿਹਾੜੀਆਂ ਧੁੜੀਆਂ ਕਰਦਾ ਜੀ।
ਦਿਹਾੜੀ ਕਰਦਾ।
ਹਾਂਜੀ।
ਤੁਸੀਂ ਕੀ ਕਰਦੇ ਹੋ?
ਅਸੀਂ ਵੀ ਦਿਹਾੜੀ ਕਰਦੇ ਹਾਂ ਜੀ।
ਤੁਸੀਂ ਵੀ ਦਿਹਾੜੀ ਕਰਦੇ ਹੋ।
ਹਾਂਜੀ।
ਕਮਾਈ ਦਾ ਸਾਧਨ ਤੁਹਾਡਾ ਦਿਹਾੜੀ ਤੱਪਾ ਹੀ ਹੈ?
ਹਾਂਜੀ, ਦਿਹਾੜੀ ਹੈ ਜੀ।
ਤੇ ਇਹ ਕਿੰਨੇ ਕੁ ਚਿਰ ਤੋਂ ਇਸ ਤਰ੍ਹਾਂ ਆਖਿਆ ਜੀ?
ਇਹ ਤਿੰਨਾਂ ਕੁ ਸਾਲਾਂ ਦਾ ਜਦੋਂ ਹੋਇਆ, ਮੁੜ ਕੇ ਪਤਾ ਲੱਗਾ ਵੀ ਤੁਰਿਆ ਹੀ ਨਹੀਂਗਾ।
ਤੁਰਿਆ ਹੀ ਨਹੀਂਗਾ।
ਹਾਂਜੀ।
ਤੇ ਕੋਈ ਦਵਾਈ ਦੂਈ ਕਰਾਈ, ਕੋਈ ਇਲਾਜ ਲੂਜ ਦਾ?
ਡਾਕਟਰਾਂ ਨੂੰ ਵਿਖਾਇਆ, ਉਹ ਆਂਦੇ ਸੀ ਵੀ ਉੱਪਰ ਪੱਕ ਕੇ ਸ਼ਾਇਦ ਜੇ ਤੁਰ ਪਏ ਤੁਰ ਪਏ, ਨਹੀਂ ਤੇ ਫਿਰ ਨਹੀਂ ਤੁਰਨਾ।
ਨਹੀਂ ਤੁਰਨਾ।
ਹਾਂਜੀ।
ਤੇ ਹੁਣ ਇਹਦੀ ਕੋਈ ਦਵਾਈ ਬੂਟੀ ਚੱਲਦੀ ਹੈ?
ਨਹੀਂ ਜੀ, ਹੁਣ ਦਵਾਈ ਬੂਟੀ ਨਹੀਂ ਕੋਈ ਕਰਾਉਣ ਡਿਆ। ਹੁਣ ਤੇ ਡਾਕਟਰਾਂ ਦੇ ਸੀ ਵੀ ਜੇ ਆਪਰੇਸ਼ਨ ਕਰਾ ਕੇ ਕੀਤੀਆਂ ਸਿੱਧੀਆਂ ਤੇ ਫੇਰ ਆ।
ਹੂੰ।
ਹਾਂਜੀ।
ਹੁਣ ਤੁਹਾਨੂੰ ਮੁਸ਼ਕਲ ਕੀ ਆਉਂਦੀ ਹੈ?
ਮੁਸ਼ਕਲ ਹੋਣ ਜੇ ਕੋਈ ਪੈਸੇ ਪੂਸੇ ਹੋਣ ਤੇ ਫਿਰ ਇਹਨਾਂ ਦੀ ਆਪਰੇਸ਼ਨ ਪ੍ਰੂਸ਼ਨ ਦਾ ਫਿਰ ਵੇਖ ਲਾਂਗੇ।
ਹੂੰ।
ਹੁਣ ਫਿਰ ਖਰਚੇ ਦਾ ਕਰਕੇ ਨਹੀਂ ਕੋਈ ਹੱਲ।
ਡਾਕਟਰ ਨੇ ਕਿਹਾ ਵੀ ਇਹਦਾ ਆਪਰੇਸ਼ਨ ਹੋ ਸਕਦਾ?
ਹਾਂਜੀ, ਆਂਦੇ ਸੀ ਵੀ ਲੱਤਾਂ ਸਿੱਧੀਆਂ ਆਪਰੇਸ਼ਨ ਕਰਕੇ ਹੋ ਸਕਦੀਆਂ।
ਕਿੰਨਾ ਕੁ ਪੈਸਾ ਖਰਚਾ ਹੋਣ ਦਾ ਸੰਭਾਵਨਾ?
ਹਿਸਾਬ ਤੇ ਲੱਖ ਦੇ ਲਾਗੇ ਬੰਨੇ ਇੱਕ ਲੱਤ ਦਾ ਆਂਦੇ ਸੀ ਲੱਗ ਜੂਗਾ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਤਾਂ ਹੁਣ ਫਿਰ ਖਰਚਾ ਹੋਊਗਾ ਦੋ ਲੱਖ ਤੇ ਫੇਰ ਹੀ ਇਹਦੀਆਂ ਦੋਵੇਂ ਲੱਤਾਂ ਸਹੀ ਕਰਾਉਣੀਆਂ ਪੈਣਗੀਆਂ।
ਦੋਵੇਂ ਲੱਤਾਂ ਸਹੀ ਕਰਾਉਣਗੀਆਂ।
ਹਾਂਜੀ।
ਇਹ ਤੁਹਾਡੇ ਨਾਲ ਜਿੱਦ ਕਰਦਾ ਬਾਹਰ ਬੂਰ ਜਾਣ ਦੀ?
ਹਾਂਜੀ, ਕਰਦਾ।
ਕੀ ਆਂਦਾ ਹੁੰਦਾ?
ਇਹ ਆਖ ਦਿੰਦਾ ਮੈਨੂੰ ਘੁੰਮਣ ਫਿਰਨ ਖੜੋ।
ਹੂੰ।
ਪਤਾ ਨਹੀਂ ਵੀ ਕਈ ਵਾਰੀ ਕੰਮ ਤੇ ਨਹੀਂ ਜਾਣ ਦਿੰਦਾ, ਆਖ ਦਿੰਦਾ ਵੀ ਘੁੰਮਣ ਫਿਰਨ ਖੜੋ ਮੈਨੂੰ।
ਹੂੰ।
ਹਾਂਜੀ।
ਜਦੋਂ ਤੁਸੀਂ ਕੰਮ ਤੇ ਚੱਲ ਜਾਂਦੇ, ਮਗਰੋਂ ਕੌਣ ਸੰਭਾਲਦਾ ਇਹਨੂੰ?
ਮੁੜ ਕੇ ਇਹਦੀ ਮਾਂ ਸੰਭਾਲਦੀ ਹੈ ਜੀ।
ਅੱਛਾ ਅੱਛਾ, ਉਹ ਕੀ ਕੰਮ ਕਰਦੇ ਆ?
ਉਹ ਕੁਛ ਵੀ ਨਹੀਂ, ਉਹ ਫਿਰ ਇਹ ਲਾਗੇ ਰਹਿੰਦੀ ਇਹਦੇ।
ਉਹ ਲਾਗੇ ਰਹਿੰਦੀ ਹੈ।
ਹਾਂਜੀ।
ਤੇ ਤੁਸੀਂ ਇਕੱਲੇ ਕਮਾਉਂਦੇ ਹੋ?
ਹਾਂਜੀ।
ਕਮਾਈ ਦਾ ਸਾਧਨ ਹੋਰ ਕੁਝ ਨਹੀਂ ਹੈਗਾ ਤੁਹਾਡਾ?
ਨਹੀਂ ਜੀ, ਹੋਰ ਕੁਛ ਨਹੀਂ ਹੈਗਾ।
ਚਲੋ,
ਹਾਂਜੀ।
ਤੁਹਾਡਾ ਮੋਬਾਈਲ ਨੰਬਰ ਹੈਗਾ, ਬੋਲ ਦਿਓ।
ਸਤਾਨਵੇਂ ਅੱਠ ਗਿਆਰਾਂ ਅਠੱਤੀ ਜ਼ੀਰੋ ਚੁਰੰਜਾ।
ਹੂੰ। ਦੁਬਾਰਾ ਫੇਰ ਬੋਲ ਦਿਓ।
ਸਤਾਨਵੇਂ ਅੱਠ ਗਿਆਰਾਂ ਅਠੱਤੀ ਜ਼ੀਰੋ ਚੁਰੰਜਾ।
ਹੂੰ।